ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਆਪਾਂ ਸੀਗੇ ਅੱਜ ਕਿਚਨਰ ਸਾਈਡ, ਵਾਪਸੀ ਤੇ ਆਪਾਂ ਰੁਕੇ ਹਾਂ ਔਨ ਰੂਟ ਤੇ ਕੈਂਬਰਿਜ ਵਾਲੇ ਤੇ ਇੱਥੇ ਖਾਣ ਪੀਣ ਲਈ। ਇਹ ਵੀ ਸੋਹਣਾ ਵਿਊ ਆ ਇੱਥੇ ਦਾ, ਹਾਈਵੇ ਦੇ ਉੱਪਰ ਦੋਨੋਂ ਸਾਈਡ ਤੇ ਨੇ। ਜਿਨ੍ਹਾਂ ਨੂੰ ਖਾਣ ਪੀਣ ਦੀ ਜ਼ਰੂਰਤ ਆ, ਜਿਨ੍ਹਾਂ ਨੇ ਆਪਣੀ ਆ ਬੈਟਰੀ ਤੇ ਗੱਡੀਆਂ ਚਾਰਜ ਕਰਨੀਆਂ ਨੇ, ਉਹਨਾਂ ਲਈ ਸਪੋਟ ਬਣੇ ਹੋਏ ਨੇ। ਵਧੀਆ ਜਗ੍ਹਾ ਸੋਹਣੀ ਆ, ਹਨਾ। ਤੇ ਗੈਸ ਸਟੇਸ਼ਨ ਹੈਗਾ ਇੱਥੇ, ਇੰਜੋਏ ਕਰਦੇ ਆ ਸਾਰੇ, ਕਿਉਂਕਿ ਹਾਈਵੇ ਦੇ ਉੱਤੇ ਜ਼ਰੂਰਤ ਵੀ ਆ ਵੀ ਕੋਈ ਨਾ ਕੋਈ ਸਪੋਟ ਹੋਵੇ ਜਿੱਥੇ ਆਪਾਂ ਖਾ ਪੀ ਸਕੀਏ। ਨਾਲ ਹੀ ਆ ਹਾਈਵੇ ਜਾ ਰਿਹਾ, ਦੋਨੋਂ ਸਾਈਡ ਤੇ ਹੈਗਾ ਹਾਈਵੇ ਤੇ। ਤੇ ਇੱਧਰ ਜਿਨ੍ਹਾਂ ਦੀਆਂ ਗੱਡੀਆਂ ਬੈਟਰੀਆਂ ਵਾਲੀਆਂ ਨੇ, ਉਹ ਬੈਟਰੀਆਂ ਚਾਰਜ ਕਰਨ ਲਈ ਇਹ ਚਾਰਜਰ ਨੇ। ਆ ਰੋਡ ਜਾ ਰਹੀ ਆ ਹਾਈਵੇ, ਦੇਖ ਸਕਦੇ ਹੋ ਤੁਸੀਂ। ਏਰੀਆ ਬਹੁਤ ਖੂਬਸੂਰਤ ਆ, ਕਿਚਨਰ ਹੈ ਹੀ ਸੋਹਣਾ, ਡਿਵੈਲਪ ਹੋ ਰਿਹਾ ਅਜੇ। ਇੱਧਰ ਟੋਰਾਂਟੋ ਵਗੈਰਾ ਵਾਂਗੂ ਤਾਂ ਨਹੀਂ ਰਸ਼ ਹੈਗਾ ਜ਼ਿਆਦਾ, ਪਰ ਏਰੀਆ ਬਹੁਤ ਸੋਹਣਾ, ਬਹੁਤ ਹੀ ਪਿਆਰਾ, ਖੂਬਸੂਰਤ। ਇੱਦਾਂ ਹੀ ਖੁਸ਼ ਰਿਹਾ ਕਰੋ, ਇੰਜੋਏ ਕਰਿਆ ਕਰੋ ਲਾਈਫ ਨੂੰ ਜਿੰਨੀ ਕੁ ਵੀ ਵਾਹਿਗੁਰੂ ਨੇ ਬਖਸ਼ੀ ਆ। ਹੱਸ ਖੇਡ ਕੇ ਗੁਜ਼ਾਰੋ ਦੋਸਤ ਮਿੱਤਰਾਂ ਦੇ ਨਾਲ, ਹਨਾ। ਇਹ ਲਾਈਨ ਬਿਜ਼ੀ ਰਹਿੰਦੀ ਆ ਬਹੁਤ ਜ਼ਿਆਦਾ, ਇਹਦੇ ਤੇ ਟ੍ਰੈਫਿਕ ਵੀ ਬਹੁਤ ਹੁੰਦੀ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਜਿਨ੍ਹਾਂ ਨੇ ਨਹੀਂ ਹਜੇ ਤੱਕ ਕੀਤਾ, ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਲਿਆ ਕਰੋ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਇੱਥੇ ਜ਼ਿਆਦਾ ਤਾਂ ਨਹੀਂ ਕੁਝ ਹੈਗਾ ਦਿਖਾਉਣ ਨੂੰ, ਬਸ ਅੰਦਰ ਰੈਸਟੋਰੈਂਟਸ ਮਿਲੇ ਬਣੇ ਹੋਏ ਨੇ, ਏ ਐਂਡ ਡਬਲਿਊ, ਸਟਾਰਬਕਸ, ਬਾਕੀ ਟਿਮ ਆ, ਇੰਡੀਆ ਵਾਲੇ ਚਾਹ ਦੇ ਖੋਖੇ, ਹਨਾ। ਟਿਮ ਤਾਂ ਇੱਥੇ ਕੈਨੇਡਾ 'ਚ ਇੱਦਾਂ ਜਿੱਦਾਂ ਇੰਡੀਆ 'ਚ ਚਾਹ ਦੇ ਖੋਖੇ, ਹਰ ਇੱਕ ਮੋੜ 'ਤੇ ਚਾਹ ਦਾ ਖੋਖਾ, ਚਾਹ ਦੀਆਂ ਦੁਕਾਨਾਂ, ਉਹ ਕੰਮ ਹੈ ਇੱਥੇ।
ਚਲੋ ਜੀ, ਮਿਲਦੇ ਹਾਂ ਤੁਹਾਨੂੰ ਫੇਰ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਰੱਖੋ ਧਿਆਨ। ਬਹੁਤ ਹੀ ਖੂਬਸੂਰਤ ਵਿਊ।